ਸਤਿ ਸ੍ਰੀ ਅਕਾਲ ਜੀ, Bhullar Dairy Farm 'ਚ ਤੁਹਾਡਾ ਸਵਾਗਤ ਹੈਗਾ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਨੂੰ ਤੂੜੀ ਨੂੰ ਬਣਾਉਣ ਤੋਂ ਲੈ ਕੇ ਉਹਨੂੰ ਸਾਂਭਣ ਤੱਕ ਅਤੇ ਅੱਗੇ ਪਸ਼ੂਆਂ ਨੂੰ ਪਾਉਣ ਤੱਕ ਵੀ ਅਸੀਂ ਕਿਵੇਂ ਤੂੜੀ ਨੂੰ ਪਸ਼ੂਆਂ ਤੱਕ ਲੈ ਕੇ ਜਾਣੇ ਐਂਡ ਤੱਕ। ਸਾਰਿਆਂ ਤੋਂ ਸਟਾਰਟਿੰਗ ਦੇ ਵਿੱਚ ਦੇਖਣਾ ਹੁੰਦਾ ਵੀਰੇ ਆਪਾਂ ਤੂੜੀ ਵਾਲੀ ਮਸ਼ੀਨ, ਅਤੇ ਅਸੀਂ ਜ਼ਿਆਦਾਤਰ ਵੀ ਤੂੜੀ ਖੁਦ ਹੀ ਬਣਾਉਣੇ ਹੈਗੇ ਅਤੇ ਟਰਾਲੀਆਂ ਨਹੀਂ ਸਟਾਉਂਦੇ। ਉਹਦੇ ਵਿੱਚ ਥੋੜ੍ਹਾ ਜਿਹਾ ਕਹਿੰਦੇ ਜਿਹੜੇ ਟਰਾਲੀਆਂ ਸਟਾਉਂਦੇ ਉਹਦੇ ਵਿੱਚ ਰੇਤਾ ਜ਼ਿਆਦਾ ਆਉਂਦਾ ਗਾ, ਫਾਰਮਰ ਥੋੜ੍ਹਾ ਜਿਹਾ ਆਪਦਾ ਲਾਲਚ ਕਰਦਾ ਗਾ। ਅਸੀਂ ਤੂੜੀ ਆ ਜਿਹੜੀ ਆਪ ਬਣਾਉਂਦੇ ਆ ਅਤੇ ਥੋੜ੍ਹੀ ਉੱਪਰ ਚੱਕ ਕੇ ਬਣਾਉਂਦੇ ਆ ਵੀ ਰੇਤਾ ਜਿਹੜਾ ਘੱਟੋ ਘੱਟ ਜਾਵੇ, ਅਤੇ ਜਿੰਨਾ ਰੇਤਾ ਪਸ਼ੂਆਂ ਨੂੰ ਜਾਊਗਾ ਤੂੜੀ ਦੇ ਵਿੱਚ ਉਹ ਨੁਕਸਾਨ ਹੀ ਦਿੰਦਾ ਗਾ। ਅਤੇ ਤੂੜੀ ਆਪ ਬਣਾਉਣ ਦੇ ਇਹੀ ਫਾਇਦੇ ਆ। ਉਸ ਤੋਂ ਬਾਅਦ ਜਿਹੜਾ ਬਿਨਾਂ ਲੇਬਰ ਤੋਂ ਹੀ ਅਸੀਂ ਤੂੜੀ ਜਿਹੜੀ ਸਟੋਰ ਕਰਦੇ ਆਂਗੇ, ਜਿਵੇਂ ਤੁਸੀਂ ਦੇਖ ਰਹੇ ਹੋ ਇਹ ਬਣਾਇਆ ਹੋਇਆ ਸੀ ਜਾਲ ਜਿਹਾ ਗਾ, ਅਤੇ ਸਿਰਫ ਦੋ ਬੰਦੇ ਤੂੜੀ ਨੂੰ ਚਾੜੀ ਜਾਂਦੇ ਹੈਗੇ, ਉੱਪਰੋਂ ਸੈੱਟ ਕਰੀ ਜਾਂਦੇ ਆ ਮਾੜੀ ਮੋਟੀ, ਅਤੇ ਉੱਪਰ ਤੱਕ ਚਾੜ੍ਹ ਕੇ ਉਹਦੇ ਉੱਪਰ ਪੋਲੀਥੀਨ ਪਾ ਕੇ, ਤਰਪਾਲ ਪਾ ਕੇ ਇਹਨੂੰ ਇੱਥੇ ਬਾਹਰ ਹੀ ਓਪਨ ਦੇ ਵਿੱਚ ਜਿਹੜੀ ਤੂੜੀ ਆ ਕਵਰ ਕਰ ਦਿੰਦੇ ਆਪਾਂ। ਇਹਦੇ ਵਿੱਚ ਇਹੀ ਹੈ ਵੀਰੇ, ਜਿਵੇਂ ਤੂੜੀ ਦੇ ਸੀਜ਼ਨ ਦੇ ਵਿੱਚ ਲੇਬਰ ਨਹੀਂ ਮਿਲਦੀ ਅਤੇ ਟਰਾਲੀ ਦੇ ਜਿਹੜੇ ਜਿਵੇਂ ਬੰਦੇ ਅੰਦਰ ਪਾਉਂਦੇ ਆ ਜਾਂ ਉਹ ਤਿੰਨ ਤਿੰਨ ਚਾਰ ਚਾਰ ਸੌ ਰੁਪਈਆ ਲੈਂਦੇ ਆ। ਜਿਹੜਾ ਇਹ ਆ ਦਸ ਪੰਦਰਾਂ ਹਜ਼ਾਰ 'ਚ ਆਪਾਂ ਨੂੰ ਇਹ ਜਿਹੜਾ ਸਕੰਜਾ ਜਿਹਾ ਬਣ ਜਾਂਦਾ ਗਾ। ਅਤੇ ਹੁਣ ਤਾਂ ਇੱਦੋਂ ਵੀ ਵਧੀਆ ਬਣਨ ਲੱਗ ਗਏ, ਟਰੈਕਟਰ ਦੇ ਮੂਹਰੇ ਲੱਗ ਜਾਂਦੇ ਆ ਅਤੇ ਹੋਰ ਵੀ ਥੋੜ੍ਹਾ ਜਿਹਾ ਸੌਖਾ ਰਹਿੰਦਾ ਗਾ। ਅਤੇ ਇਹ ਇੱਕ ਜਿਹੜਾ ਅਸੀਂ ਤੂੜੀ ਨੂੰ ਸਾਂਭਣ ਲਈ ਇੰਸਟਰੂਮੈਂਟ ਬਣਾਇਆ ਗਾ, ਅਤੇ ਇਹ ਦਿਖਾਉਣ ਦਾ ਮਕਸਦ ਸੀ ਸਾਡਾ ਜਿਹੜਾ ਵੀ ਥੋੜ੍ਹੀ ਜਿਹੀ ਵੀਡੀਓ ਸਾਡੀ ਲੇਟ ਜ਼ਰੂਰ ਹੋ ਗਈ ਬਣਾਉਣ ਦੇ ਵਿੱਚ, ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਰੁਝੇਵੇਂ ਜ਼ਿਆਦਾ ਹੋਣ ਕਰਕੇ ਬਿਜੀ ਸੀਗਾ ਸਿਸਟਮ, ਅਤੇ ਟ੍ਰੇਨਿੰਗ ਵਗੈਰਾ ਸਾਡੀ ਡੈਰੀ ਟ੍ਰੇਨਿੰਗ ਜਿਵੇਂ ਤੁਹਾਨੂੰ ਪਤਾ ਚੱਲਦੀ ਰਹਿੰਦੀ, ਉੱਧਰ ਬਿਜੀ ਸੀ ਪੰਜ ਛੇ ਦਿਨ। ਅਤੇ ਅੱਗੇ ਤੁਹਾਨੂੰ ਤੂੜੀ ਆ ਜਿਹੜੀ ਹੁਣ ਜਿਵੇਂ ਇੱਥੇ ਕੀ ਹੈ, ਇਹਦੇ ਓਪਨ ਦੇ ਵਿੱਚ ਪਾਉਣ ਦਾ ਵੀ ਇਹ ਫਾਇਦਾ ਵੀ ਰੇਤਾ ਜਿਹੜਾ ਹੁਣ ਜਿਵੇਂ ਇਹਦੇ ਨਾਲ ਕਰਦੇ ਹਾਂ ਆਪਾਂ, ਉਹ ਰੇਤਾ ਇੱਥੇ ਵੀ ਉੱਡ ਜਾਂਦਾ। ਮੇਨ ਪ੍ਰੋਬਲਮ ਜਿਹੜੀ ਨਵੀਂ ਤੂੜੀ ਦੀ ਉਹ ਰੇਤੇ ਕਰਕੇ ਵੀ ਆਉਂਦੀ ਹੈ, ਰੀਣ ਕਹਿ ਦਿੰਦੇ ਆਪਾਂ। ਨਵੀਂ ਤੂੜੀ ਨੂੰ ਝਾਰ ਕੇ ਪਾਓ, ਘੱਟੋ ਘੱਟ ਤੁਸੀਂ ਦਸ ਵੀਹ ਦਿਨ ਮਹੀਨੇ ਦਾ ਪੁਰਾਣੀ ਤੂੜੀ ਦਾ ਸਟਾਕ ਜ਼ਰੂਰ ਰੱਖੋ, ਪੁਰਾਣੀ ਤੂੜੀ ਯੂਜ਼ ਕਰੋ, ਨਵੀਂ ਤੂੜੀ ਨੂੰ ਮਹੀਨਾ ਕੁ ਬਾਅਦ ਯੂਜ਼ ਕਰ ਲਓ। ਅਤੇ ਜਿਵੇਂ ਤੁਸੀਂ ਦੇਖ ਰਹੇ ਹੋ ਇਹ ਇੱਕ ਜਿਹੜਾ ਅਸੀਂ ਝਾਰਨਾ ਬਣਵਾਇਆ ਗਾ, ਅਤੇ ਜਿਹਦੇ ਨਾਲ ਵੀ ਤੂੜੀ ਹੁਣ ਤੁਸੀਂ ਅਸੀਂ ਪੁਰਾਣੀ ਤੂੜੀ ਹਜੇ ਸਾਡੇ ਕੋਲੇ ਘੱਟੋ ਘੱਟ ਤਿੰਨ ਚਾਰ ਮਹੀਨਿਆਂ ਦੀ ਪਈ ਹੈਗੀ, ਮੂਹਰੋਂ ਬੰਦ ਕਰਤੀ ਵੀਰੇ ਉਹ ਪਿੱਟ ਅਤੇ ਪਿੱਛੋਂ ਖੋਲ੍ਹ ਲਈ, ਠੀਕ ਹੈ। ਹੁਣ ਜਿਹੜੀ ਇਹ ਤੂੜੀ ਹੈ ਸਾਰੀ ਅਸੀਂ ਇਹ ਆਪਣੇ ਫਾਰਮਰ ਕੋਲ ਹੀ ਸੀਗਾ, ਕਿਸੇ ਕੋਲੇ ਉਹ ਯੂਜ਼ ਨਹੀਂ ਕਰਦੇ ਸੀ, ਉਹਨਾਂ ਤੋਂ ਅਸੀਂ ਲੈ ਲਿਆ। ਅਤੇ ਜਿਹੜੀ ਤੂੜੀ ਅਸੀਂ ਝਾਰ ਕੇ ਪਾਉਣ ਲੱਗ ਗਏ। ਜੇ ਤੁਹਾਡੇ ਪਸ਼ੂਆਂ ਨੂੰ ਮੋਕ ਲੱਗ ਰਹੀ ਹੈਗੀ ਅਤੇ ਉਹਦਾ ਵੀ ਇੱਕ ਕਾਰਨ ਹੋ ਸਕਦਾ ਰੀਣ ਕਰਕੇ, ਰੇਤੇ ਕਰਕੇ, ਠੀਕ ਹੈ। ਬਾਕੀ ਜਿਵੇਂ ਜਿਵੇਂ ਵੀਰੇ ਆਪਾਂ ਬਰੀਡ ਇੰਪਰੂਵ ਕਰੀ ਜਾਂਦੇ ਹੈਗੇ, ਪੰਜਾਹ ਪੰਜਾਹ ਸੱਠ ਸੱਠ ਲੀਟਰ ਵਾਲੀਆਂ ਗਾਂਆਂ 'ਤੇ ਜਾਈ ਜਾਂਦੇ ਹਾਂ, ਉੱਥੇ ਇਹ ਚੀਜ਼ਾਂ ਨੂੰ ਆਪਾਂ ਨੂੰ ਜਿਹੜੀਆਂ ਸਹੂਲਤਾਂ ਦੇਣੀਆਂ ਪੈਣਗੀਆਂ, ਤੂੜੀ ਝਾਰ ਕੇ ਪਾਉਣੀ ਪਊ, ਸਾਈਲੇਜ ਵਧੀਆ ਕੁਆਲਿਟੀ ਦਾ ਪਾਉਣਾ ਪਊ, ਫੀਡ ਵਧੀਆ ਕੁਆਲਿਟੀ ਦੀ ਪਾਉਣੀ ਪਊ। ਉੱਥੇ ਆਪਾਂ ਨੂੰ ਆਪਦਾ ਸਿਸਟਮ ਆ ਜਿਹੜਾ ਚੇਂਜ ਕਰਨਾ ਪੈਂਦਾ, ਕਿਉਂਕਿ ਚਾਲੀ ਪੰਜਾਹ ਲੀਟਰ ਵਾਲੀਆਂ ਗਾਵਾਂ ਰੱਖਣੀਆਂ ਸੌਖੀਆਂ ਨਹੀਂ ਹੈਗੀਆਂ, ਅਤੇ ਉਹਦੇ ਹਰੇਕ ਛੋਟੀ ਛੋਟੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਗਾ।
ਇਹਦੇ ਵਿੱਚ ਇੱਕ ਕੀ ਹੈ ਵੀਰੇ, ਅਸੀਂ ਨਾਲ ਇਹਦੇ ਮੈਗਨੇਟ ਵੀ ਲਾਤੇ। ਕਈ ਵਾਰ ਤੂੜੀ ਦੇ ਵਿੱਚ ਕੋਈ ਨਟ ਟੁੱਟਿਆ, ਕੋਈ ਬਲੇਡ ਜਾਂ ਕੋਈ ਆਉਂਦਾ ਗਾ, ਉਹ ਵੀ ਇਹਦੇ ਨਾਲ ਚੁੰਬੜ ਜਾਂਦਾ, ਵੀ ਤੂੜੀ ਰਾਹੀਂ ਕੋਈ ਪਸ਼ੂ ਦੇ ਅੰਦਰ ਲੋਹਾ ਜਾਣ ਦੇ ਚਾਂਸ ਵੀ ਘੱਟ ਰਹਿੰਦੇ ਹੈਗੇ, ਉਹਦੇ ਚਾਂਸ ਨਹੀਂ ਰਹਿੰਦੇ ਵੀ ਪਸ਼ੂ ਦੇ ਅੰਦਰ ਲੋਹਾ ਚਲਾ ਜਾਵੇ। ਆਪਾਂ ਆਪਦੇ ਵੱਲੋਂ ਜਿੰਨਾ ਕਰ ਸਕਦੇ ਵੀ ਆਪਾਂ ਬੈਸਟ ਕਰੀਏ, ਠੀਕ ਆ, ਉਨਾ ਕੋਸ਼ਿਸ਼ ਕਰਦੇ ਹਾਂ। ਸਾਡੀ ਅੱਗੇ ਇਹੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਜਿਹੜਾ ਆਪਦਾ ਮੈਸੇਜ ਆ ਫਾਰਮਰਾਂ ਤੱਕ ਪਹੁੰਚਾਈਏ ਅਤੇ ਵੀ ਉਹ ਵੀ ਇਹ ਵੀਡੀਓ ਦੇਖ ਕੇ ਜਾਂ ਕੁਛ ਵੀ ਆਪਦਾ ਟਰਾਈ ਕਰਕੇ ਜੇ ਉਹਨਾਂ ਦੀ ਹੈਲਪ ਹੁੰਦੀ ਹੈਗੀ, ਅਤੇ ਸਾਡਾ ਇਹੀ ਮਕਸਦ ਹੁੰਦਾ ਵੀਡੀਓ ਬਣਾਉਣ ਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਵੀਰੇ, ਅੱਗੇ ਸ਼ੇਅਰ ਕਰ ਦਿਆ ਕਰੋ। ਅੱਗੇ ਅਸੀਂ ਤੂੜੀ ਨੂੰ ਜਿਹੜਾ ਵੀ ਤੋਲ ਕੇ, ਜਿਵੇਂ ਦੁੱਧ ਵਾਲੀਆਂ ਨੂੰ ਇੱਕ ਡੇਢ ਕਿੱਲੋ ਅਤੇ ਗਾਈਆਂ ਨੂੰ, ਬੈੜਾਂ ਨੂੰ ਢਾਈ ਤੋਂ ਤਿੰਨ ਕਿੱਲੋ ਤੂੜੀ ਜਿਹੜੀ ਤੋਲ ਕੇ ਦੇਣੀ ਆ। ਸਾਰਾ ਤੁਹਾਨੂੰ ਪਤਾ ਹੀ, ਅਸੀਂ ਟੀ ਐਮ ਆਰ ਮਿਕਸ ਕਰਕੇ ਤੂੜੀ, ਫੀਡ, ਅਚਾਰ ਸਾਰਾ ਕੁਛ ਜਿਹੜਾ ਮਿਕਸ ਕਰਕੇ ਆਪਾਂ ਫਾਰਮ ਦੇ ਵਿੱਚ ਪਾਉਣੇ ਆਗੇ। ਅਤੇ ਇਹਦੇ ਨਾਲ ਪ੍ਰੋਪਰ ਮਿਕਸਿੰਗ ਨਾਲ ਵੀਰੇ ਵੀ ਜਿਹੜਾ ਪਸ਼ੂ ਦਾ ਉਹਨੇ ਵੀ ਥੱਲੇ ਫਰੋਲ ਕੇ ਨਹੀਂ ਖਾਂਦੇ, ਉਹਨੂੰ ਹਰ ਟਾਈਮ ਇੱਕੋ ਜਿਹੀ ਖੁਰਾਕ ਹੀ ਮਿਲੂਗੀ, ਠੀਕ ਆ। ਨਹੀਂ ਆਪਾਂ ਕੀ ਕਰਦੇ ਹਾਂ, ਫੀਡ ਉੱਪਰ ਭੁੱਕ ਦਿੰਦੇ ਹਾਂ ਜਦੋਂ, ਅਤੇ ਉਸ ਸਹੀ ਰਿਜ਼ਲਟ ਨਹੀਂ ਮਿਲਦਾ।